ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਵਲੌਗ ਚੈਨਲ ਤੇ। ਤੇ ਇੱਥੇ ਆਪਣੀ ਡਿਊਟੀ ਸ਼ੁਰੂ ਹੋ ਗਈ ਜੀ। ਸਵੇਰ ਦੇ ਸਾਢੇ ਕੁ ਪੰਜ ਹੋਏ ਸੀਗੇ ਇੱਥੇ। ਤੇ ਉਧਰ ਮਸ਼ੀਨ 'ਚ ਮੈਂ ਕੱਪੜੇ ਪਾਤੇ ਸੀਗੇ ਪਰਾਂ, ਤੇ ਇੱਥੇ ਮੈਂ ਲੱਗੀ ਹੋਈ ਸੀ ਬਾਲਟੀਆਂ ਵਗੈਰਾ ਮਾਂਜਣ। ਮੈਂ ਕਿਹਾ ਚੱਲ ਸਾਰੇ ਆਹ ਸਾਫ਼ ਕਰਦਾ ਟੇਬਲ ਵਗੈਰਾ, ਕੁਰਸੀ ਕਰਸੀ, ਇਹ ਮੈਂ ਸਾਫ਼ ਕਰਨ ਲੱਗੀ ਹੋਈ ਸੀ ਅੱਜ ਤਸਲੇ ਤੁਸਲੇ। ਤੇ ਇੱਥੇ ਮੈਂ ਮਸ਼ੀਨ 'ਚ ਕੱਪੜੇ ਪਾਏ ਹੋਏ ਸੀਗੇ ਤੇ ਨਾਲ ਨਾਲ ਕੱਪੜੇ ਵਾਸ਼ ਹੋ ਰਹੇ ਸੀਗੇ ਤੇ ਨਾਲ ਨਾਲ ਮੈਂ ਉਧਰ ਕੰਮ ਕਰ ਰਹੀ ਸੀਗੀ ਬਾਲਟੀਆਂ ਵਗੈਰਾ ਧੋਣ ਦਾ। ਤੇ ਇਧਰ ਕੱਪੜੇ ਧੋਤੇ ਆ ਰਹੇ ਸੀਗੇ। ਇੱਧਰੋਂ ਮੈਂ ਬਾਲਟੀਆਂ ਵਗੈਰਾ ਧੋਣ ਤੋਂ ਬਾਅਦ ਲੱਗ ਗਈ ਸੀਗੀ ਪੌਣੇ ਧੋਣ। ਪੌਣੇ ਅਲੱਗ ਆ ਤਸਲੇ 'ਚ ਧੋਣੀ ਹੁੰਦੀ ਬੱਠਲ 'ਚ, ਸਿਲਵਰ ਦੇ 'ਚ। ਇਹ ਮੈਂ ਸਪੈਸ਼ਲ ਪੌਣਿਆਂ ਵਾਸਤੇ ਜਾਂ ਭਾਂਡੇ ਭੁੰਡੇ ਕਈ ਵਾਰ ਬਾਹਰ ਧੋਣੇ ਪੈ ਜਾਂਦੇ ਆ, ਉਹਨਾਂ ਵਾਸਤੇ ਲਿੱਤਾ ਹੋਇਆ ਗਾ। ਤੇ ਵਧੀਆ ਅੱਡੀ ਧੋਣ ਨੂੰ ਰੱਖਣਾ ਚਾਹੀਦਾ ਪੌਣੇ ਪੌਣੇ ਦਾ ਬੱਠਲ ਵਗੈਰਾ। ਤੇ ਕਈਆਂ ਦਾ ਤਾਂ ਮੈਂ ਵੇਖਿਆ ਗਾ ਧੋਣ ਵਾਲੇ ਕੱਪੜਿਆਂ 'ਚ ਹੀ, ਪਾਉਣ ਵਾਲਿਆਂ 'ਚ ਹੀ, ਉਹਨਾਂ 'ਚ ਹੀ ਪੌਣੇ ਡੁਬੋ ਦਿੰਦੀਆਂ ਗਾ। ਤੇ ਬਹੁਤ ਗੰਦੀ ਗੱਲ ਲੱਗਦੀ ਹੈਗੀ ਮੈਨੂੰ ਤਾਂ, ਬਹੁਤ ਅਲਕਤ ਆਉਂਦੀ ਹੈ ਇਹੋ ਜਿਹੇ ਕੰਮਾਂ ਤੋਂ। ਇਸ ਕਰਕੇ ਮੈਂ ਤਾਂ ਅੱਡ ਹੀ ਧੋਣੀ ਹੁੰਦੀ ਆ, ਅੱਡ ਰੱਖਿਆ ਹੋਇਆ ਸਪੈਸ਼ਲ ਬੱਠਲ ਤਸਲਾ। ਤੇ ਇੱਥੇ ਮੈਂ ਧੋ ਰਹੀ ਸੀਗੀ ਪੌਣੇ, ਤੇ ਪੌਣੇ ਧੋ ਕੇ ਤੇ ਇੱਧਰ ਫਤਿਹ ਦੇ ਪਾਪਾ ਵੀਡੀਓ ਬਣਾਉਣ ਲੱਗ ਗਏ ਸੀਗੇ। ਇੱਥੇ ਮੈਂ ਪੌਣੇ ਪੌਣੇ ਧੋਣ ਤੋਂ ਬਾਅਦ ਤੇ ਇੱਧਰ ਆ ਗਈ ਸੀਗੀ ਦੂਜੀ ਸਾਈਡ। ਇੱਥੇ ਮੈਂ ਆਹ ਸਾਰੇ ਧੋ ਕੇ ਇੱਥੇ ਰੱਖਤੇ ਸੀਗੇ ਬਾਲਟੀਆਂ, ਬੱਠਲ ਵਗੈਰਾ ਤੇ ਫਤਿਹ ਦੀ ਕੁਰਸੀ, ਟੇਬਲ ਟੂਬਲ, ਤੇ ਉਧਰ ਧੋ ਕੇ ਰੱਖਤੇ ਸੀ ਸਾਰੇ ਬਾਲਟੀਆਂ ਬੁਲਟੀਆਂ। ਇੱਧਰ ਮੈਂ ਆ ਮੇਰੇ ਨਾਲ ਕੰਮ ਕਰਾ ਰਹੇ ਸੀਗੇ ਤੇ ਉਹ ਕਹਿੰਦੇ ਮੇਰੀ ਵੀਡੀਓ ਨਾ ਬਣਾ ਕਹਿੰਦੇ, ਤਾਂ ਕਰਕੇ ਹੱਸ ਰਹੇ ਸੀਗੇ ਤੇ ਉਹ ਸਾਈਡ ਤੇ ਹੋ ਕੇ ਖੜ ਗਏ ਕੰਮ ਛੱਡ ਕੇ।
ਇੱਥੇ ਫਤਿਹ ਦੇ ਪਾਪਾ।
ਇੱਧਰ ਮੇਰੇ ਨਾਲ ਕੰਮ ਕਰਾਉਂਦੇ ਸੀਗੇ ਉਹ। ਇੱਧਰ ਫਤਿਹ ਬੈਠਾ ਸੀਗਾ ਮੰਜੇ ਤੇ ਚਾਰਜਿੰਗ ਦਾ।
ਅੱਜ ਤਾਂ ਫੇਰ ਬਚ ਗਈ, ਇੱਥੇ ਡਿੱਗ ਗਈ। ਅੱਜ ਤਾਂ ਡਿੱਗ ਹੀ ਗਈ, ਉਹਦੇ ਤਾਂ ਡਿੱਗਦੀ ਡਿੱਗਦੀ ਵੱਜੀ ਚੱਪਲਾਂ ਨਾਲ। ਆਹ ਵੇਖੋ, ਦੋ ਦੋ ਤੌਲੀਏ ਦਿੱਤੇ ਹੋਏ ਹੈਗੇ ਢੱਕੇ ਭਾਂਡੇ, ਫੇਰ ਵੀ ਛਿਪਕਲੀ ਵਿੱਚ ਵੜੀ ਬੈਠੀ ਸੀ ਇੱਥੇ। ਜਮਾਂ ਢੱਕੇ ਹੋਏ ਸੀਗੇ, ਐਨ ਢੱਕ ਕੇ ਰੱਖਦੀ ਆਂ ਭਾਂਡੇ, ਫੇਰ ਵੀ ਪਤਾ ਨਹੀਂ ਕਿੱਥੋਂ ਵੜ ਗਈ ਵਿੱਚ। ਇੰਨਾ ਨੁਕਸਾਨ ਕਰਾ ਦੇਣਾ ਸੀ। ਇਧਰੋਂ ਮੈਂ ਗੈਸ ਚਲਾਤਾ, ਭਾਂਡਾ ਚੱਕ ਕੇ ਚਾਹ ਧਰਨ ਲੱਗੀ ਸੀ ਇੱਥੋਂ। ਆ ਫਿਰ ਤੁਸੀਂ ਵੀ ਇਹਦੇ ਸਣੀ ਵੱਜੀ ਦੜਾ ਥੱਲੇ। ਐਂ ਪਿਆ ਸੀ ਇਹ, ਐਂ ਜਦੋਂ ਐ ਨੇੜੇ ਆ ਕੇ ਮੈਂ ਐਂ ਖੜੀ ਸੀਗੀ, ਚੱਕਣ ਲੱਗੀ ਭਾਂਡਾ ਐ ਵਿੱਚੋਂ, ਐਂ ਢੱਕੇ ਹੋਏ ਸੀ ਐਨ ਜਮਾ, ਮੈਨੂੰ ਪਤਾ ਵੀ ਨਹੀਂ ਲੱਗਿਆ। ਤੇ ਐਂ ਜਦੋਂ ਕੱਢਿਆ ਵਿੱਚੋਂ ਤੁਸੀਂ ਐਂ ਚਾਹ ਵਾਸਤੇ ਧਾਮਾ ਵਿੱਚ ਵੜੀ ਬੈਠੀ ਸੀ, ਆ ਕੇ ਸਿੱਧੀ ਢਿੱਡ ਤੇ ਵੱਜੀ ਮੇਰੇ ਇੱਧਰ, ਐਂ ਬਚ ਗਈ। ਮੇਰਾ ਵੀ ਨੁਕਸਾਨ ਕਰਾਤਾ ਸੀਗਾ। ਇਹੋ ਜਿਹੀਆਂ ਕਿਰਲੀਆਂ ਜਿਹੀਆਂ ਇਹ ਲਹੂ ਪੀਂਦੀਆਂ। ਡਿੱਗ ਗਈ ਮੈਂ ਤਾਂ, ਸਿੱਧੀ ਢਿੱਡ ਤੇ ਵੱਜੀ ਆ ਕੇ ਮੇਰੇ ਵਿੱਚੋਂ ਨਿਕਲ ਕੇ ਭਾਂਡਿਆਂ ਚੋਂ। ਹੁਣ ਸਾਰੇ ਭਾਂਡੇ ਬਾਹਰ ਲਿਜਾ ਕੇ ਧੋਣੀ ਆ ਇਹਨਾਂ ਨੂੰ। ਇਹੋ ਜਿਹੀ ਵਿੱਚ ਵੜ ਕੇ ਬੈਠ ਗਈ। ਉਧਰੋਂ ਮਿਸਤਰੀ ਵੀ ਲੱਗੇ ਪਏ ਸੀ, ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ, ਉਹ ਫਰਾਟਾ ਪੱਖਾ ਲਾਈ ਬੈਠੇ। ਹੁਣ ਸਾਰੇ ਭਾਂਡੇ ਬਾਹਰ ਲਿਆ ਕੇ ਧੋਣੀ ਆ, ਵਿੱਚ ਵੜ ਕੇ ਬਹਿ ਗਈ। ਨਹੀਂ ਮੈਂ ਉੱਥੇ ਸਿੰਕ 'ਚ ਹੀ ਧੋਣੀ ਹੁੰਨੀ ਆ ਸਾਰੇ। ਹੁਣ ਸਾਰੇ ਕੱਢਤੇ ਆ ਬਾਹਰ, ਆ ਧੋਤੇ ਹੋਏ ਵੀ ਦੁਬਾਰੇ ਧੋਣੀ ਆ ਸਾਰੇ ਵਿਹਲੇ ਕਰਕੇ ਟੋਕਰੀ। ਐਡਾ ਨੁਕਸਾਨ ਕਰਾ ਦੇਣਾ ਸੀ ਕਿਰਲੀ ਜੀ ਨੇ, ਛਿਪਕਲੀ ਨੇ। ਹਾਏ ਹਾਏ, ਬਚ ਗਈ ਵਾਵਾ। ਐਂ ਪਿਆ ਸੀ ਧਾਮਾ ਚਾਹ ਵਾਲਾ ਜਿਵੇਂ ਪਿਆ ਗਾ, ਬਸ ਮੈਂ ਜਾ ਕੇ ਚੱਕ ਲਿਆ। ਕਾਂਸ ਤੇ ਧਰੇ ਪਏ ਸੀਗੇ ਭਾਂਡੇ ਢੱਕ ਕੇ, ਸਿੱਧੀ ਆ ਕੇ ਮੇਰੇ ਪੇਟ ਤੇ ਵੱਜੀ ਭਾਂਡਿਆਂ ਚੋਂ ਨਿਕਲ ਕੇ ਜਦੋਂ ਮੈਂ ਚੱਕਿਆ ਆਹ ਚਾਹ ਬਣਾਉਣ ਵਾਸਤੇ। ਮਿਸਤਰੀਆਂ ਨੂੰ ਵੀ ਨਹੀਂ ਪਤਾ ਲੱਗਿਆ, ਉਹ ਫਰਾਟਾ ਲਾਈ ਬੈਠੇ ਆ ਪੱਖਾ ਉਹ ਸੀ ਉੱਧਰ। ਮੇਰੀਆਂ ਚੀਕਾਂ ਨਿਕਲ ਗਈਆਂ, ਡਿੱਗ ਗਈ ਮੈਂ, ਪਤਾ ਹੀ ਨਹੀਂ ਲੱਗਿਆ ਉਹਨਾਂ ਨੂੰ ਵੀ। ਫਰਾਟਾ ਪੱਖਾ ਲਾ ਕੇ ਲੱਗੇ ਪਏ। ਆਹ ਰਸੋਈ ਹੈ ਨਾਲ ਹੀ ਕਮਰੇ ਦੇ, ਰਸੋਈ 'ਚ ਸੀ। ਉਹਨਾਂ ਨੂੰ ਆਵਾਜ਼ ਹੀ ਨਹੀਂ ਸੁਣੀ। ਫਤਿਹ ਤੇ ਫਤਿਹ ਦੇ ਪਾਪਾ ਵੀ ਸੁੱਤੇ ਪਏ ਸੀ ਹੁਣੀ। ਚਾਰ ਕੁ ਵਜੇ, ਚਾਰ ਵਜਣ ਤੋਂ ਪੰਜ ਕੁ ਮਿੰਟ ਦਸ ਕੁ ਮਿੰਟ ਹੋਏ ਸੀ ਚਾਰ ਵੱਜ ਕੇ ਸ਼ਾਮ ਨੂੰ।
ਬਹੁਤ ਭੈੜੀ ਵੱਜੀ ਅੱਜ ਤਾਂ। ਹੁਣ ਸਾਰੇ ਭਾਂਡੇ ਬਾਹਰ ਧੋ ਕੇ ਲਿਆਈ ਆਂਗੀ। ਉਹ ਉੱਥੇ ਗ੍ਰੇਡ ਵਗੈਰਾ, ਆਹ ਟੋਕਰੀ ਵਿਹਲੀ ਕਰਕੇ, ਨਹੀਂ ਤਾਂ ਅੰਦਰ ਸਿੰਕ 'ਚ ਧੋਣੀ ਹੁੰਨੀ ਆ ਮੈਂ ਭਾਂਡੇ। ਜਿਵੇਂ ਜਿਵੇਂ ਡਿਲੀਵਰੀ ਦੇ ਦਿਨ ਨੇੜੇ ਆਉਂਦੇ ਆ, ਮਹੀਨਾ ਲੱਗਣਾ ਨੌਵਾਂ, ਉਵੇਂ ਉਵੇਂ ਨੁਕਸਾਨ ਹੋਈ ਜਾਂਦਾ ਮੇਰਾ। ਦੂਜੀ ਵਾਰ ਡਿੱਗ ਗਈ ਮੈਂ ਐਤਕੀ। ਇੱਕਦਮ ਜਿਹਾ ਢਿੱਡ ਤੇ ਵੱਜੀ ਆ ਕੇ ਕਿਰਲੀ ਮੇਰੇ, ਮੈਂ ਤਾਂ ਡਰ ਗਈ, ਥੱਲੇ ਵੱਜੀ, ਮੈਂ ਤਾਂ ਪਤਾ ਹੀ ਨਹੀਂ ਲੱਗਿਆ ਮੈਨੂੰ ਕੁਛ। ਇੰਨਾ ਸ਼ੁਕਰ ਢੂਈ ਪਰਨੇ ਡਿੱਗੀ, ਪੇਟ ਪਰਨੇ ਨੀ ਡਿੱਗੀ ਮੂੰਹ ਨੂੰ। ਉੱਥੇ ਰਸੋਈ 'ਚ ਮੈਂ ਤਾਂ ਦੜਾ ਵੱਜੀ। ਨਾ ਤਾਂ ਮਿਸਤਰੀਆਂ ਨੂੰ ਪਤਾ ਲੱਗਿਆ, ਉਹ ਖਰਾਟਾ ਲਾਈ ਬੈਠੇ ਸੀ, ਮੇਰੀਆਂ ਚੀਕਾਂ ਨਿਕਲ ਗਈਆਂ। ਚਾਹ ਧਰਦੀ ਸੀ ਉਹਨਾਂ ਵਾਸਤੇ ਆ, ਹੁਣ ਸਵਾ ਕੁ ਚਾਰ ਹੋਏ ਸੀਗੇ, ਮੈਂ ਕਿਹਾ ਚੱਲ ਚਾਹ ਧਰਦਾ ਸ਼ਾਮ ਨੂੰ। ਤੇ ਇੱਧਰ ਮੌਸਮ ਵੀ ਖਰਾਬ ਹੋਇਆ ਪਿਆ, ਨਾ ਤਾਂ ਮੀਂਹ ਆਉਂਦਾ ਨਾ ਕਰਦਾ। ਤੇ ਐਤਕੀ ਤਾਂ ਪਤਾ ਨਹੀਂ ਮੇਰੇ ਨਾਲ ਕੀ ਹੋਣਾ ਕੀ ਨਹੀਂ ਹੋਣਾ। ਅੱਜ ਅਠਾਈ ਉਨੱਤੀ ਤਰੀਕ ਆ। ਜਿਵੇਂ ਜਿਵੇਂ ਦਿਨ ਨੇੜੇ ਆਉਂਦੇ ਉਵੇਂ ਉਵੇਂ ਨੁਕਸਾਨ ਹੋਈ ਜਾਂਦਾ ਮੇਰਾ, ਪਤਾ ਨਹੀਂ ਕਾਹਤੋਂ। ਬਸ ਰੱਬ ਆਸਰੇ ਬਚ ਗਈ ਅੱਜ ਤਾਂ, ਦੜਾ ਵੱਜੀ।